ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਾਸੀਓ, ਦੋ ਦਿਨ ਪਏ ਮੀਂਹ ਨੇ ਬਹੁਤ ਵੱਡੀ ਤਬਾਹੀ ਮਚਾਈ। ਤਕਰੀਬਨ ਕੁਝ ਪੰਜਾਬ ਦਾ ਹਿੱਸਾ ਛੱਡ ਕੇ ਬਾਕੀ ਸਾਰੇ ਥਾਵਾਂ ਤੇ ਅੱਜ ਤੀਜੇ ਦਿਨ ਵੀ ਪੀੜਤ ਲੋਕ ਵਿਖਾਉਣ ਡਏ ਆ, ਕਣਕਾਂ ਦੇ ਵਿੱਚ, ਖੇਤਾਂ ਖਲਿਆਣਾਂ ਦੇ ਵਿੱਚ ਬਰਫ਼ ਦੇ ਗੋਲੇ ਬਣੇ ਪਏ ਆ, ਗੜੇਮਾਰੀ ਏਡੀ ਜ਼ਬਰਦਸਤ ਹੋਈ ਆ। ਔਰ ਇਹਦੇ ਤੇ ਇੱਕ ਹੈਰਾਨਗੀ ਹੁੰਦੀ ਹੈ ਵੀ ਪੰਜਾਬ ਸਰਕਾਰ ਦਾ ਅਜੇ ਤੱਕ ਮੂੰਹ ਨਹੀਂ ਖੁੱਲਿਆ। ਜਿਹੜਾ ਸੈਟੇਲਾਇਟ ਪਰਾਲੀ ਦਾ ਧੂੰਆਂ ਨਿਕਲਦਿਆਂ ਸਾਰ ਹੀ ਪਕੜ ਲੈਂਦਾ ਸੀ, ਉਸੇ ਵੇਲੇ ਧਾੜਾਂ ਜਿਹੜੀਆਂ ਵਾ ਉਹ ਪ੍ਰਸ਼ਾਸਨ ਚੜ੍ਹ ਕੇ ਆ ਜਾਂਦਾ ਸੀ, ਸਮੇਤ ਪੁਲਿਸ ਤੇ ਨਾਲ ਫਾਇਰ ਬ੍ਰਿਗੇਡ ਦੀਆਂ ਗੱਡੀਆਂ। ਅਸੀਂ ਕਹਿੰਦੇ ਵੀ ਹੁਣ ਕਿੱਥੇ ਪ੍ਰਸ਼ਾਸਨ ਸੁੱਤਾ ਰਿਹਾ? ਅਸਲ ਦੇ ਵਿੱਚ ਇਹ ਆ ਵੀ ਲੋਕਾਂ ਨੂੰ ਸਿਰਫ ਕੁੱਟਣਾ ਤੇ ਲੁੱਟਣਾ ਇਹ ਇਹਨਾਂ ਨੂੰ ਹਾਕਮਾਂ ਨੂੰ ਆਉਂਦਾ ਵਾ। ਕੋਈ ਫਸਲੀ ਬੀਮਾ ਯੋਜਨਾ ਨਹੀਂ, ਕੋਈ ਮੁਆਵਜ਼ਾ ਨਹੀਂ। ਅਸਲ ਦੇ ਵਿੱਚ ਜੇ ਸੈਟੇਲਾਇਟ ਇਹਨਾਂ ਨੂੰ ਦਿਖਦਾ ਵਾ, ਅੱਗ ਬੁਝਾਉਣ ਵਾਸਤੇ ਫਾਇਰ ਗੈਰ- ਫਾਇਰ ਬ੍ਰਿਗੇਡ ਗੱਡੀ ਲੈ ਆਉਂਦੇ ਆ, ਤੇ ਫਿਰ ਚਾਹੀਦਾ ਤੇ ਇਹ ਵੀ ਨਾ ਜਦੋਂ ਗੜੇ ਪੈਂਦੇ ਆ ਉਦੋਂ ਵੀ ਕਰਮਾਂ ਮਾਰੇ ਕਿਸਾਨ ਦੀ ਜ਼ਮੀਨ ਤੇ ਛਤਰੀ ਕਰਕੇ ਗੜਿਆਂ ਤੋਂ ਬਚਾਉਂਦੇ। ਇਹ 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 ਗੱਲਾਂ ਤਦ ਹਿਰਖ ਨਾਲ ਕਰਨੀਆਂ ਪੈ ਰਹੀਆਂ ਵਾ ਵੀ ਕਿਰਤੀ ਕਾਮਾ ਚੱਕੀ ਦੇ ਵਿੱਚ ਪਿਸ ਰਿਹਾ ਵਾ। ਜਿਹੜੇ ਲੋਕ ਪੁੱਛਦੇ ਆ ਵੀ ਇਹ ਖੁਦਕੁਸ਼ੀਆਂ ਕਿਉਂ ਕਰ ਰਿਹਾ, ਇਹ ਕਰਜ਼ਾਈ ਕਿਉਂ ਹੋ ਰਿਹਾ ਹੋ ਰਿਹਾ ਵਾ, ਜਰਾ ਅੱਖਾਂ ਖੋਲ ਕੇ ਵੀਰੋ ਵੇਖ ਲਓ, ਇਸ ਟਾਈਮ ਤੇ ਮਟਰ, ਆਲੂ, ਮੱਕੀ, ਬਰਸੀਮ, ਚਾਰੇ ਦੀਆਂ ਸਾਰੀਆਂ ਫਸਲਾਂ ਸਮੇਤ ਕਣਕ ਕਈਆਂ ਹਿੱਸਿਆਂ ਦੇ ਵਿੱਚ ਸੁਹਾਗਾ ਫਿਰ ਗਿਆ ਵਾ। ਔਰ ਜਿੱਥੇ ਇਹ ਕੁਝ ਹੋ ਗਿਆ, ਇਹ ਮੰਨ ਲਓ ਵੀ ਅਗ- ਆਉਂਦੇ ਆ ਜਿਹੜੀ ਆਉਣਾ ਬਰਸਾਤ ਦਾ ਸੀਜ਼ਨ, ਇਹਦੇ ਵਿੱਚ ਉੱਥੇ ਹੜ੍ਹ ਦੇ ਨਾਲ ਵੀ ਸਥਿਤੀਆਂ ਬਣ ਗਈਆਂ, ਜਿੱਥੇ ਦੋ ਦੋ ਫਸਲਾਂ ਇਕੱਠੀਆਂ ਰੁੜ ਗਈਆਂ, ਉਸ ਕਿਸਾਨ ਦਾ ਕੀ ਹਾਲ ਹੋਊਗਾ? ਸੱਤਰ ਸੱਤਰ ਹਜ਼ਾਰ ਰੁਪਏ ਤੋਂ ਲੈ ਕੇ ਪਚਾਨਵੇਂ ਪਚਾਨਵੇਂ ਹਜ਼ਾਰ ਰੁਪਏ ਤੱਕ ਠੇਕਾ ਭਰਿਆ, ਬਹੁਤ ਵੱਡੇ ਖਰਚੇ ਕਰਕੇ। ਐਸ ਕਰਕੇ ਕਿਸਾਨ ਮਜ਼ਦੂਰ ਮਿਹਨਤ ਕਰਦਾ ਵਾ ਵੀ ਮੇਰੇ ਪਰਿਵਾਰ ਦਾ ਚੁੱਲ੍ਹਾ ਤਪਦਾ ਰਵੇ। ਗੁਜ਼ਾਰਾ ਜੇ ਕੱਲ ਹੋ ਰਿਹਾ ਵਾ ਤੇ ਲਿਮਟਾਂ ਚੁੱਕ ਕੇ, ਕਰਜ਼ਾਈ ਹੋ ਕੇ ਮਤਲਬ ਆਪਣੇ ਘਰ ਦਾ ਗੁਜ਼ਾਰਾ ਕਰ ਰਿਹਾ ਵਾ। ਸੋ ਇਹਦੇ ਤੇ ਅਪੀਲ ਵਾ ਸਾਰੇ ਲੋਕਾਂ ਨੂੰ ਵੀ ਇਕੱਠੇ ਹੋਵੋ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਇਹ ਕਾਜ ਸਵਾਰਨ ਵਾਸਤੇ, ਲਾਹੇਵੰਦ ਭਾਲ ਲੈਣ ਵਾਸਤੇ, ਮੁਆਵਜ਼ਾ ਲੈਣ ਵਾਸਤੇ, ਫਸਲੀ ਬੀਮਾ ਯੋਜਨਾ ਲੈਣ ਵਾਸਤੇ, ਮਨਰੇਗਾ ਲੈਣ ਵਾਸਤੇ, ਦੋ ਸੌ ਦਿਨ ਮਨਰੇਗਾ ਦੇ ਨਾਲ ਸੱਤ ਸੌ ਦਿਹਾੜੀ ਲੈਣ ਵਾਸਤੇ ਲੜਨਾ ਪੈਣਾ ਜੀ। ਲੜਿਆਂ ਤੋਂ ਬਗੈਰਾ ਗੁਜ਼ਾਰਾ ਨਹੀਂ ਹੋਣਾ। ਭਾਵੇਂ ਅੱਜ ਲੜ ਲਿਓ ਤੇ ਭਾਵੇਂ ਕੱਲ ਲੜ ਲਿਓ, ਜਿੰਨੀ ਦੇਰ ਤੱਕ ਇਕਜੁੱਟ ਇੱਕ ਮਤ ਨਹੀਂ ਹੋਵਾਂਗੇ, ਓਨੀ ਦੇਰ ਤੱਕ ਇਹਨਾਂ ਹਾਕਮਾਂ ਤੋਂ ਨਿਆਂ ਨਹੀਂ ਲਿਆ ਜਾਣਾ, ਜਿਹੜੇ ਸਾਡੇ ਖੂਨ ਤੇ ਪਲਦੇ ਆ, ਸਾਡੇ ਬਲੱਡ ਤੇ ਪਲਦੇ ਆ, ਜਿਹੜੇ ਲਗਾਤਾਰ ਕਈਆਂ ਦਹਾਕਿਆਂ ਤੋਂ ਖੂਨ ਚੂਸ ਰਹੇ ਆ। ਜੇ ਇਹਨਾਂ ਤੋਂ ਬਚਣਾ ਤੇ ਫਿਰ ਏਕੇ ਤੇ ਸੰਘਰਸ਼ ਦਾ ਬੋਲ ਬਾਲਾ ਕਰਦਿਆਂ ਆਪਣੇ ਪਿੰਡਾਂ ਦੇ ਵਿੱਚ ਜਥੇਬੰਦ ਹੋ ਕੇ ਇੱਜ਼ਤ, ਵੁਗਤ ਤੇ ਪੁਗਤ ਕਾਇਮ ਕਰੀਏ, ਆਪਣੇ ਕਾਰਜ ਆਪ ਸਵਾਰਨ ਵਾਲੇ ਬੰਨੇ ਆਈਏ। ਜੋ ਗੁਰੂ ਸਾਹਿਬ ਦਾ ਹੁਕਮ ਹੈ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਸੋ ਆਓ ਇੱਕ ਹੋਈਏ ਤੇ ਇੱਕ ਹੋ ਕੇ ਆਪਾਂ ਆਪਣੇ ਆਪ ਦਾ, ਆਪਣੇ ਪੰਜਾਬ ਦਾ, ਆਪਣੇ ਦੇਸ਼ ਦਾ, ਦੁਨੀਆ ਦਾ ਸੁਧਾਰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।